Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦੇ ਬਹੁਤ ਕਮੈਂਟ ਆਉਂਦੇ ਨੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਤੁਸੀਂ ਆਪਣਾ ਸਾਨੂੰ ਫੋਨ ਨੰਬਰ ਸੈਂਡ ਕਰ ਦਿਓ। ਤੁਸੀਂ ਸਾਧ ਸੰਗਤ ਜੀ ਜੇ ਗੱਲ ਕਰਨਾ ਚਾਹੁੰਦੇ ਹੋ, ਜੋ ਵੀ ਗੱਲ ਕਰਨਾ ਚਾਹੁੰਦੇ ਹੋ, ਤਾਂ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇੰਸਟਾਗ੍ਰਾਮ ID ਦਾ ਲਿੰਕ ਹੁੰਦਾ ਹੈ, ਉੱਥੇ ਮੈਸੇਜ ਕਰ ਲਿਆ ਕਰੋ। ਜੋ ਵੀ ਗੱਲਬਾਤ ਕਰਨੀ ਹੈ ਤੁਸੀਂ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਕਰ ਸਕਦੇ ਹੋ। ਤੇ ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦੇ ਇਹ ਵੀ ਕਮੈਂਟ ਆਉਂਦੇ ਨੇ ਕਿ ਜੋਤ ਜਗਾਉਣੇ ਆ ਅਸੀਂ, ਤੁਸੀਂ ਸਾਨੂੰ ਕਿਹਾ ਹੈ ਕਿ ਕੇਸੀ ਇਸ਼ਨਾਨ ਕਰਕੇ ਜੋਤ ਜਗਾਇਆ ਕਰੋ। ਨਹੀਂ ਸਾਧ ਸੰਗਤ ਜੀ, ਮੈਂ ਇਹ ਨਹੀਂ ਕਿਹਾ ਕਿ ਤੁਸੀਂ ਜੇ ਕੇਸੀ ਇਸ਼ਨਾਨ ਨਹੀਂ ਕਰਨਾ ਤਾਂ ਜੋਤ ਹੀ ਨਹੀਂ ਜਗਾਉਣੀ। ਮੈਂ ਸਿਰਫ ਇੱਕ ਸੁਚਮਤਾ ਦੀ ਗੱਲ ਕੀਤੀ ਏ। ਜਿਵੇਂ ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਬ੍ਰੈਸਟ ਕੈਂਸਰ ਏ ਤੇ ਉੱਥੇ ਜ਼ਖਮ ਵੀ ਹੋ ਗਏ ਨੇ, ਜਿਸ ਕਰਕੇ ਮੇਰੇ ਤੋਂ ਡੇਲੀ ਇਸ਼ਨਾਨ ਨਹੀਂ ਹੁੰਦਾ ਗਾ। ਉਹ ਤਾਂ ਵਾਹਿਗੁਰੂ ਜਾਣਦੇ ਨੇ ਸਾਧ ਸੰਗਤ ਜੀ, ਜੋ ਆਪਣੇ ਸਰੀਰ ਤੇ ਦੁੱਖ ਤਕਲੀਫ ਨੇ ਉਹ ਮਹਾਰਾਜ ਸਭ ਜਾਣੀ ਜਾਣ ਨੇ, ਉਹਨਾਂ ਦੀ ਤਾਂ ਮਜਬੂਰੀ ਹੋ ਜਾਂਦੀ ਏ। ਪਰ ਜਦੋਂ ਆਪਾਂ ਚੰਗੇ ਭਲੇ ਹੋ ਕੇ ਵੀ ਆਪਾਂ ਆਪਣੀ ਸੁਚਮਤਾ ਨਹੀਂ ਰੱਖਦੇ ਕਿ ਆਪਾਂ ਜੋਤ ਜਗਾਉਣ ਦੇ ਸਮੇਂ, ਤਾਂ ਉਸ ਦੇ ਵਿੱਚ ਆਪਣੇ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਇਸ ਕਰਕੇ ਜੇ ਆਪਾਂ ਨੂੰ ਸਿਹਤ ਪੱਖੋਂ ਕੋਈ ਦੁੱਖ ਏ, ਤਕਲੀਫ ਏ, ਫਿਰ ਆਪਾਂ ਇਸ਼ਨਾਨ ਨਾ ਵੀ ਕਰਾਂਗੇ ਤਾਂ ਮਹਾਰਾਜ ਸਭ ਜਾਣਦੇ ਨੇ। ਪਰ ਜੇ ਆਪਾਂ ਸਰੀਰ ਪੱਖੋਂ ਸਾਰੇ ਪੱਖੋਂ ਸਹੀ ਹੁੰਦੇ ਹੋਏ ਵੀ ਆਪਾਂ ਬਿਨਾਂ ਸੁਚਮਤਾ ਤੇ ਆਪਾਂ ਜੋਤ ਜਗਾਉਣੇ ਆ, ਤਾਂ ਉੱਥੇ ਫਿਰ ਆਪਣੀ ਗਲਤੀ ਮੰਨੀ ਜਾਂਦੀ ਏ। ਆਪਾਂ ਇੱਥੇ ਕੇਸੀ ਇਸ਼ਨਾਨ ਤੇ ਇਸ਼ਨਾਨ ਦੀ ਗੱਲ ਸਿਰਫ ਇੱਕ ਸੁਚਮਤਾ ਦੀ ਕੀਤੀ ਏ। ਅਗਰ ਤੁਸੀਂ ਇਸ਼ਨਾਨ ਕਰਕੇ ਜੋਤ ਜਗਾਉਣੇ ਹੋ ਤਾਂ ਉਸ ਦੇ ਵਿੱਚ ਵੀ ਕੋਈ ਮਾੜੀ ਗੱਲ ਨਹੀਂ, ਉਹ ਤੁਹਾਡੀ ਆਪਣੀ ਸ਼ਰਧਾ ਏ, ਤੁਸੀਂ ਇਸ਼ਨਾਨ ਕਰਕੇ ਜਗਾਉਣੀ ਏ ਕਿ ਕੇਸੀ ਇਸ਼ਨਾਨ ਕਰਕੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਾਂ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਜਗਾਉਣੇ ਆ ਤਾਂ ਉਸ ਦੇ ਵਿੱਚ ਫੁੱਲ ਬਣਦਾ, ਉਸ ਦੇ ਕੀ ਸੰਕੇਤ ਹੁੰਦੇ ਨੇ, ਤੇ ਇੱਕ ਜਦੋਂ ਆਪਣੀ ਜੋਤ ਵੱਧ ਜਾਂਦੀ ਏ ਜਾਂ ਬੱਤੀ ਸੜ ਜਾਂਦੀ ਏ ਉਸ ਦਾ ਕੀ ਕਰਨਾ ਚਾਹੀਦਾ ਹੈ, ਤੇ ਜਾਂ ਜੋ ਬਚੀ ਹੋਈ ਬੱਤੀ ਏ ਉਸ ਦੀ ਦੁਬਾਰਾ ਜੋਤ ਜਗਾਉਣੀ ਚਾਹੀਦੀ ਏ ਜਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ। ਇਸ ਦੇ ਰਿਲੇਟਡ ਵੀ ਬਹੁਤ ਕਮੈਂਟ ਆਉਂਦੇ ਸੀ, ਇਸ ਕਰਕੇ ਸਾਧ ਸੰਗਤ ਜੀ ਮੈਂ ਇਹ ਵੀਡੀਓ ਬਣਾਉਣ ਲੱਗੀ ਹਾਂ। ਤੁਸੀਂ ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਐਂਡ ਤੱਕ ਦੇਖਿਓ, ਤੁਹਾਨੂੰ ਸਾਰਾ ਕੁਝ ਸਮਝ ਲੱਗ ਜਾਵੇਗਾ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਤੁਹਾਡੇ ਸਾਰੇ ਭੈਣ ਭਰਾਵਾਂ ਦੇ ਅੱਗੇ ਰਿਕਵੈਸਟ ਏ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਨੇ, ਜੋਤ ਆਪਾਂ ਜੋ ਵੀ ਘਰਾਂ ਦੇ ਵਿੱਚ ਜਗਾਉਣੇ ਆ, ਉਸ ਦੇ ਨਾਲ ਕੋਈ ਮਾੜਾ ਅਸਰ ਨਹੀਂ ਹੁੰਦਾ। ਆਪਣੇ ਘਰ ਦੇ ਵਿੱਚ ਵਾਤਾਵਰਨ ਦੀ ਸ਼ੁੱਧਤਾ ਹੁੰਦੀ ਏ। ਪਰ ਕਈ ਘਰਾਂ ਦੇ ਵਿੱਚ ਸਾਧ ਸੰਗਤ ਜੀ ਇਸ ਤਰ੍ਹਾਂ ਹੁੰਦਾ ਏ ਕਿ ਆਪਾਂ ਨੂੰ ਕਈ ਵਾਰ ਵਹਿਮ ਹੁੰਦਾ ਏ ਕਿ ਆਪਣੇ ਘਰ ਦੇ ਵਿੱਚ ਕੋਈ ਮਾੜੀ ਚੀਜ਼ ਏ ਜਿਸ ਕਰਕੇ ਆਪਣਾ ਕੰਮ ਨਹੀਂ ਸਿੱਧ ਆਉਂਦਾ। ਪਰ ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੇ ਆ ਸਾਧ ਸੰਗਤ ਜੀ, ਤਾਂ ਫਿਰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਰਹਿੰਦੀ ਗੀ। ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਨਾ, ਤੇ ਜਦੋਂ ਆਪਾਂ ਜੋਤ ਜਗਾਉਂਦਿਆਂ ਨੂੰ ਥੋੜ੍ਹਾ ਸਮਾਂ ਹੋ ਜਾਂਦਾ ਹੈ, ਤਾਂ ਆਪਾਂ ਇਹੀ ਸਮਝਦੇ ਹਾਂ, ਸੋਚਦੇ ਵੀ ਹਾਂ, ਆਪਾਂ ਨੂੰ ਕਈ ਨਿਸ਼ਾਨੀਆਂ ਵੀ ਪਤਾ ਲੱਗਦੀਆਂ ਨੇ ਕਿ ਆਪਣੇ ਘਰ ਦੇ ਵਿੱਚ ਆਹ ਕਾਰਜ ਵੀ ਸਿੱਧ ਨਹੀਂ ਸੀ ਹੁੰਦਾ, ਹੋਣ ਲੱਗ ਗਿਆ। ਤਾਂ ਉੱਥੋਂ ਆਪਾਂ ਨੂੰ ਕੀ ਪਤਾ ਲੱਗਦਾ ਹੈ ਕਿ ਆਪਣੇ ਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦਾਂ ਸਿੰਘਾਂ, ਗੁਰੂ ਸਾਹਿਬਾਨਾਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਜੋਤ ਸਾਧ ਸੰਗਤ ਜੀ ਜਦੋਂ ਮਰਜ਼ੀ ਜਗਾ ਸਕਦੇ ਹੋ, ਜਾਂ ਅੰਮ੍ਰਿਤ ਵੇਲੇ ਜਗਾਉਣਾ ਚਾਹੁੰਦੇ ਹੋ ਉਸ ਤੋਂ ਵੀ ਜਗਾ ਸਕਦੇ ਹੋ, ਰਹਿਰਾਸ ਸਮੇਂ ਜਗਾਉਣਾ ਚਾਹੁੰਦੇ ਹੋ ਤਾਂ ਉਦੋਂ ਵੀ ਜਗਾ ਸਕਦੇ ਹੋ। ਜਦੋਂ ਤੁਸੀਂ ਜੋਤ ਜਗਾਉਣੇ ਹੋ ਤਾਂ ਜੋਤ ਨੂੰ ਜਗਦੀ ਰਹਿਣ ਦਿਆ ਕਰੋ, ਨਾ ਹੀ ਆਪਣੇ ਆਪ ਜੋਤ ਨੂੰ ਵਧਾਇਆ ਕਰੋ। ਜਿੰਨਾ ਟਾਈਮ ਜੋਤ ਜਗਦੀ ਹੈ ਉਸ ਨੂੰ ਜਗਣ ਦਿਆ ਕਰੋ। ਜਦੋਂ ਜੋਤ ਵੱਧ ਜਾਂਦੀ ਏ ਤਾਂ ਉਸ ਦੇ ਵਿੱਚ ਜਿਹੜੀ ਬੱਤੀ ਹੁੰਦੀ ਏ ਉਹ ਬੱਤੀ ਬਚ ਜਾਂਦੀ ਏ। ਕਈ ਵਾਰ ਜੋਤ ਦੇ ਵਿੱਚ ਘਿਓ ਵੀ ਬਚ ਜਾਂਦਾ ਹੈ, ਤਾਂ ਉਸ ਨੂੰ ਦੁਬਾਰਾ ਜਗਾਉਣ ਦੀ ਲੋੜ ਨਹੀਂ ਹੁੰਦੀ ਗੀ। ਜਿਹੜੀ ਬੱਤੀ ਬਚ ਜਾਂਦੀ ਏ ਤਾਂ ਉਹ ਬੱਤੀ ਤੁਸੀਂ ਜੋੜ ਕੇ ਤਾਂ ਉੱਥੇ ਤੁਸੀਂ ਜਲ ਪ੍ਰਵਾਹ ਵੀ ਕਰਕੇ ਆ ਸਕਦੇ ਹੋ। ਤੁਸੀਂ ਕਾਫੀ ਬੱਤੀਆਂ ਜੋੜ ਲਿਆ ਕਰੋ, ਫਿਰ ਉਸ ਤੋਂ ਬਾਅਦ ਦੇ ਵਿੱਚ ਇਕੱਠੀਆਂ ਕਰਕੇ ਤੁਸੀਂ ਜਲ ਪ੍ਰਵਾਹ ਕਰਕੇ ਆ ਸਕਦੇ ਹੋ। ਤੇ ਜਿਹੜਾ ਜੋਤ ਦੇ ਵਿੱਚ ਘਿਓ ਬਚ ਜਾਂਦਾ ਸਾਧ ਸੰਗਤ ਜੀ, ਉਹ ਤੁਸੀਂ ਆਪਣੇ ਸਰੀਰ 'ਤੇ ਜਿੱਥੇ ਵੀ ਤੁਹਾਨੂੰ ਦੁੱਖ ਤਕਲੀਫ ਹੈ ਜਾਂ ਤੁਸੀਂ ਆਪਣੇ ਸਿਰ 'ਤੇ, ਬਾਡੀ 'ਤੇ ਕਿਤੇ ਵੀ ਲਗਾ ਸਕਦੇ ਹੋ। ਕਈ ਵਾਰ ਸਾਧ ਸੰਗਤ ਜੀ ਕੀ ਹੁੰਦਾ ਹੈ ਕਿ ਆਪਾਂ ਕਿਸੇ ਤੋਂ ਸੁਣ ਲੈਂਦੇ ਹਾਂ। ਮੈਂ ਵੀ ਇੱਕ ਭੈਣ ਦੀ ਵੀਡੀਓ ਦੇਖੀ ਸੀ, ਉਹਨਾਂ ਨੇ ਬੋਲਿਆ ਹੋਇਆ ਹੈ ਕਿ ਜਿਹੜੀ ਬੱਤੀ ਸੜ ਜਾਂਦੀ ਏ, ਅਗਰ ਤੁਸੀਂ ਉਹਨੂੰ ਜਲ ਪ੍ਰਵਾਹ ਕਰਕੇ ਆਉਣੇ ਹੋ ਤਾਂ ਤੁਹਾਡੀ ਜ਼ਿੰਦਗੀ ਤਬਾਹ ਹੋ ਜਾਂਦੀ ਏ, ਤੁਸੀਂ ਆਪਣੇ ਆਪ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਲੈਂਦੇ ਹੋ। ਸਾਧ ਸੰਗਤ ਜੀ ਇਸ ਤਰ੍ਹਾਂ ਦੇ ਵਹਿਮ ਭਰਮ ਦੇ ਵਿੱਚ ਪੈਣ ਦੀ ਕੋਈ ਵੀ ਲੋੜ ਨਹੀਂ ਹੁੰਦੀ। ਹੁਣ ਤੁਸੀਂ ਇਹੀ ਸੋਚ ਲਓ ਕਿ ਆਪਣੇ ਘਰ ਦੇ ਵਿੱਚ ਕੋਈ ਵੀ ਵਿਆਹ ਦਾ ਕਾਰਡ ਆਵੇ ਤਾਂ ਉਸ ਦੇ ਉੱਪਰ ਇੱਕ ਓਂਕਾਰ ਲਿਖਿਆ ਹੁੰਦਾ ਹੈ, ਕਈ ਵਾਰ ਇੱਕ ਸਟੀਕਰ ਬਣ ਕੇ ਲੱਗਿਆ ਹੁੰਦਾ ਹੈ। ਅਗਰ ਆਪਾਂ ਉਸ ਕਾਰਡ ਨੂੰ ਇਸ ਤਰ੍ਹਾਂ ਜਿਵੇਂ ਉਹਨਾਂ ਨੇ ਦੱਸਿਆ ਸੀ ਕਿ ਬੱਤੀ ਪੂਰੀ ਜਲ ਜਾਂਦੀ ਹੈ, ਤੁਸੀਂ ਉੱਪਰ ਘਿਓ ਪਾ ਕੇ ਉਹਨੂੰ ਪੂਰਾ ਜਾਲ ਲੈਣਾ ਹੈ, ਫਿਰ ਉਸ ਨੂੰ ਇਸ ਤਰ੍ਹਾਂ ਕਰਕੇ ਕਰਨਾ ਹੈ ਜੋ ਵੀ ਉਹਨਾਂ ਨੇ ਦੱਸਿਆ ਸੀਗਾ। ਹੁਣ ਜੇ ਆਪਾਂ ਉਸ ਕਾਰਡ ਨੂੰ, ਜੋ ਵਿਆਹ ਤੋਂ ਕਾਰਡ ਆਉਂਦਾ ਹੈ, ਜੇ ਉਹਦੀ ਆਪਾਂ ਅੱਗ ਬਾਲ ਲੈਂਦੇ ਹਾਂ ਤਾਂ ਉਸ ਦੇ ਵਿੱਚ ਆਪਣੀ ਗਲਤੀ ਹੈ, ਕਿਉਂਕਿ ਵਿੱਚ ਗੁਰੂ ਦੀ ਬਾਣੀ ਦੇ ਕਈ ਸ਼ਬਦ ਲਿਖੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਸਾੜ ਦਿੰਦੇ ਹਾਂ, ਤਾਂ ਉਹ ਨਹੀਂ ਕਰਨਾ ਚਾਹੀਦਾ। ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਇਸੇ ਤਰ੍ਹਾਂ ਜਦੋਂ ਤੁਸੀਂ ਸਾਧ ਸੰਗਤ ਜੀ ਘਰ ਦੇ ਵਿੱਚ ਜੋਤ ਜਗਾਉਣੀ ਏ ਤਾਂ ਜੋਤ ਦੀ ਬੱਤੀ ਬਾਹਰ ਜਾਂਦੀ ਏ, ਉਸ ਨੂੰ ਦੁਬਾਰਾ ਨਹੀਂ ਲਾਉਣਾ ਤੁਸੀਂ। ਤੁਸੀਂ ਅਗਲੇ ਦਿਨ ਜਦੋਂ ਜੋਤ ਜਗਾਉਣੀ ਆ ਤਾਂ ਨਵੀਂ ਬੱਤੀ ਲਾਉਣੀ ਹੈ, ਤੁਸੀਂ ਉਸ ਬੱਤੀ ਦਾ ਇਸਤੇਮਾਲ ਨਹੀਂ ਕਰਨਾ ਗਾ।
ਤੇ ਜਿਹੜਾ ਸਾਧ ਸੰਗਤ ਜੀ ਜੋਤ ਦੇ ਵਿੱਚ ਘਿਓ ਬਚ ਜਾਂਦਾ ਹੈ ਤੁਹਾਡੇ ਘਰ ਦੇ ਵਿੱਚ, ਇੱਕ ਦਿਨ ਮੈਨੂੰ ਭੈਣ ਦਾ ਮੈਸੇਜ ਆਇਆ ਸੀਗਾ ਇੰਸਟਾਗ੍ਰਾਮ 'ਤੇ, ਉਹਨਾਂ ਨੇ ਪੁੱਛਿਆ ਸੀ ਕਿ ਜਿਹੜਾ ਜੋਤ ਦਾ ਘਿਓ ਏ ਅਸੀਂ ਉਹ ਕੈਂਸਰ ਦੇ ਰੋਗ 'ਤੇ ਲਗਾ ਸਕਦੇ ਹਾਂ? ਤੇ ਹਾਂਜੀ, ਤੁਸੀਂ ਲਗਾ ਸਕਦੇ ਹੋ। ਆਪਾਂ ਸ਼ਹੀਦਾਂ ਸਾਹਿਬ ਜਾਂਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਜਾਂਦੇ ਹਾਂ, ਉਥੋਂ ਆਪਾਂ ਨੂੰ ਜੋਤ ਦੇ ਘਿਓ ਦਾ ਪ੍ਰਸ਼ਾਦ ਵੀ ਮਿਲਦਾ ਹੈ। ਤਾਂ ਇਸ ਕਰਕੇ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚ ਜੇ ਜੋਤ ਜਗਾਉਣੇ ਹੋ, ਉਹ ਜਦੋਂ ਜੋਤ ਬਚ ਜਾਂਦੀ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਘਿਓ ਬਚ ਜਾਂਦਾ ਹੈ ਉਸ ਨੂੰ ਤੁਸੀਂ ਆਪਣੇ ਸਰੀਰ 'ਤੇ, ਜੇ ਤੁਹਾਨੂੰ ਕੋਈ ਦੁੱਖ ਤਕਲੀਫ ਹੈ, ਜੇ ਨਹੀਂ ਵੀ ਆ, ਤੁਸੀਂ ਤਾਂ ਵੀ ਲਗਾ ਸਕਦੇ ਹੋ। ਇਹਦੇ ਵਿੱਚ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ। ਤੇ ਦੂਸਰੀ ਗੱਲ ਖਾਲਸਾ ਜੀ, ਜੇ ਬੱਤੀ ਹੈ ਜਿਹੜੀ ਜੋਤ ਦੀ, ਜੇ ਉਹ ਪੂਰੀ ਸੜ ਜਾਂਦੀ ਹੈ ਤਾਂ ਉਹਨੂੰ ਵੀ ਤੁਸੀਂ ਆਰਾਮ ਦੇ ਨਾਲ ਕੋਸੇ ਪਾਣੀ ਦੇ ਨਾਲ, ਜੋ ਉਹ ਬੱਤੀ ਸੜ ਜਾਂਦੀ ਹੈ ਨਾ, ਤਾਂ ਉਹਦੇ ਵਿੱਚ ਜੋ ਵੀ, ਜੇ ਬੱਤੀ ਨਹੀਂ ਵੀ ਸੜਦੀ ਨਾ, ਤੇ ਉਹਦੇ ਵਿੱਚ ਤੁਸੀਂ ਘਿਓ ਪਾ ਕੇ ਜਦੋਂ ਤੁਸੀਂ ਕਾਫੀ, ਜੇ ਤੁਹਾਡੇ ਮਨ ਦੇ ਵਿੱਚ ਇਹ ਆ ਕਿ ਤੁਸੀਂ ਬੱਤੀਆਂ ਨੇ ਜੋ ਜਲ ਪ੍ਰਵਾਹ ਨਹੀਂ ਕਰਨੀਆਂ, ਤਾਂ ਤੁਸੀਂ ਸਾਰੀਆਂ ਬੱਤੀਆਂ ਨੂੰ ਜੋੜ ਲਓ। ਜਦੋਂ ਮਹੀਨੇ ਦੀਆਂ, 2 ਮਹੀਨੇ ਦੀਆਂ, ਜਿੰਨੀਆਂ ਵੀ ਤੁਸੀਂ ਜੋੜਨੀਆਂ ਨੇ, ਜੋੜ ਕੇ ਉਹ ਬੱਤੀਆਂ ਇਕੱਠੀਆਂ ਕਰਕੇ ਤੁਸੀਂ ਇੱਕ ਜਿਵੇਂ ਮਿੱਟੀ ਦਾ ਦੀਵਾ ਲੈ ਲੈਣਾ ਜਾਂ ਕੋਈ ਭਾਂਡਾ ਲੈ ਲੈਣਾ, ਉਹਦੇ ਵਿੱਚ ਪਾ ਕੇ ਉੱਪਰ ਦੇਸੀ ਘਿਓ ਪਾ ਕੇ ਉੱਪਰ ਦੀ ਅੱਗ ਲਗਾ ਦੇਣੀ ਹੈ। ਤੇ ਜਦੋਂ ਉਹ ਬੱਤੀਆਂ ਪੂਰੀਆਂ ਜਲ ਕੇ ਰਾਖ ਹੋ ਜਾਣਗੀਆਂ, ਉਹ ਜਿਹੜੀ ਰਾਖ ਹੈ ਉਹ ਤੁਸੀਂ ਕੋਸੇ ਪਾਣੀ ਰਾਤ ਨੂੰ ਜਾਂ ਕੋਸੇ ਦੁੱਧ ਦੇ ਨਾਲ ਲੈ ਲਿਓ, ਤੁਹਾਨੂੰ ਕਈ ਉਹ ਪ੍ਰੋਬਲਮ ਦਾ ਉੱਥੋਂ ਹੱਲ ਮਿਲੇਗਾ। ਜਦੋਂ ਤੁਸੀਂ ਇਹ ਸਭ ਕਰਦੇ ਹੋ ਤਾਂ ਤੁਹਾਨੂੰ ਸਾਧ ਸੰਗਤ ਜੀ ਆਪਣੇ ਆਪ ਪਤਾ ਲੱਗ ਜਾਂਦਾ ਹੈ, ਤੁਹਾਡੇ ਗਲੇ ਦੀ ਖਾਰਸ਼ ਜਾਂ ਤੁਹਾਨੂੰ ਖਾਂਸੀ ਦੀ ਜਾਂ ਗਲੇ ਦੀ ਕੋਈ ਵੀ ਪ੍ਰੋਬਲਮ ਹੈ ਉਹਦੇ ਨਾਲ ਠੀਕ ਹੁੰਦੀ ਹੈ। ਜਾਂ ਆਪਾਂ ਕਈ ਵਾਰ ਸਾਧ ਸੰਗਤ ਜੀ ਇਹ ਵੀ ਸੁਣਦੇ ਹਾਂ ਕਿ ਕਿਸੇ ਬੱਚੇ ਦੀ ਪੁਰਾਣੀ ਤੋਂ ਪੁਰਾਣੀ ਨਜ਼ਰ ਏ, ਜੇ ਆਪਾਂ ਉਹਨੂੰ ਦਿੰਦੇ ਹਾਂ ਤਾਂ ਉਹਦੀ ਨਜ਼ਰ ਵੀ ਦੂਰ ਹੋ ਜਾਂਦੀ ਏ। ਹੁਣ ਆਪਾਂ ਸਾਧ ਸੰਗਤ ਜੀ ਗੱਲ ਕਰਦੇ ਹਾਂ ਕਿ ਜੋਤ ਦੇ ਵਿੱਚ ਜਦੋਂ ਆਪਾਂ ਜੋਤ ਜਗਾਉਣੇ ਆ ਤਾਂ ਜੋਤ ਦੇ ਵਿੱਚ ਫੁੱਲ ਬਣਦਾ ਹੈ, ਤਾਂ ਉਸ ਦੇ ਕੀ ਸੰਕੇਤ ਹੁੰਦੇ ਨੇ। ਜਦੋਂ ਜੋਤ ਦੇ ਵਿੱਚ ਫੁੱਲ ਬਣਦਾ ਹੈ ਸਾਧ ਸੰਗਤ ਜੀ, ਤਾਂ ਉਸ ਦਾ ਮਤਲਬ ਇਹੀ ਹੁੰਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਆਪਣੇ 'ਤੇ ਕਿਰਪਾ ਹੋਣੀ ਸ਼ੁਰੂ ਹੋ ਗਈ ਹੈ। ਪਰ ਕਈ ਵਾਰ ਕੀ ਹੁੰਦਾ ਹੈ ਸਾਧ ਸੰਗਤ ਜੀ ਕਿ ਆਪਣੇ ਤੋਂ ਜੋਤ ਸਹੀ ਤਰ੍ਹਾਂ ਲੱਗਦੀ ਨਹੀਂ, ਤਾਂ ਜੋਤ ਸਹੀ ਤਰ੍ਹਾਂ ਜਗਦੀ ਹੀ ਨਹੀਂ ਗੀ। ਜਦੋਂ ਆਪਾਂ ਜੋਤ ਜਗਾਉਣੇ ਆ ਤਾਂ ਜਗਾਉਂਦੇ ਸਮੇਂ ਕਈ ਵਾਰ ਆਪਣੀ ਤੋਂ ਸਹੀ ਤਰ੍ਹਾਂ ਸ਼ੁਰੂਆਤ 'ਚ ਹੀ ਨਹੀਂ ਜਗਦੀ, ਫਿਰ ਉਹ ਜੋਤ ਛੇਤੀ ਬਚ ਜਾਂਦੀ, ਉਹਦੇ ਵਿੱਚ ਘਿਓ ਵੀ ਬਚ ਜਾਂਦਾ ਹੈ, ਜੋਤ ਚੰਗੀ ਤਰ੍ਹਾਂ ਜਗਦੀ ਵੀ ਨਹੀਂ ਤੇ ਨਾਲੇ ਉਹ ਬੱਤੀ ਵੀ ਉਵੇਂ ਪਈ ਰਹਿ ਜਾਂਦੀ ਏ, ਤਾਂ ਫੁੱਲ ਵੀ ਨਹੀਂ ਬਣਦਾ। ਕਈ ਵਾਰ ਇਸ ਤਰ੍ਹਾਂ ਕਰਕੇ ਵੀ ਆਪਣੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ। ਤੁਸੀਂ ਇਹ ਵੀ ਨਹੀਂ ਸੋਚਣਾ ਸਾਧ ਸੰਗਤ ਜੀ ਕਿ ਜੇ ਸਾਡੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ ਪਿਆ ਤੇ ਸਾਡੇ ਤੇ ਮਹਾਰਾਜ ਦੀ ਕਿਰਪਾ ਨਹੀਂ ਹੁੰਦੀ ਪਈ। ਉਹ ਜਿਵੇਂ ਆਪਾਂ ਗੱਲ ਕੀਤੀ ਏ ਕਿ ਕਈ ਵਾਰ ਆਪਣੇ ਤੋਂ ਜਗਾਉਂਦੇ ਸਮੇਂ ਕੋਈ ਨਾ ਕੋਈ ਪਰੇਸ਼ਾਨੀ ਦਿੱਕਤ ਰਹਿ ਜਾਂਦੀ ਹੈ, ਜਿਸ ਦੇ ਕਰਕੇ ਜੋਤ ਸਹੀ ਢੰਗ ਨਾਲ ਜਗਦੀ ਨਹੀਂ, ਤਾਂ ਉਹ ਛੇਤੀ ਵੱਧ ਜਾਂਦੀ ਹੈ।
ਜੋਤ ਜਗਾਉਣ ਦੇ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤਾਂ ਇੱਕ ਤਾਂ ਆਪਣੇ ਵਾਤਾਵਰਨ ਦੀ ਸ਼ੁੱਧਤਾ ਰਹਿੰਦੀ ਏ, ਬਹੁਤ ਵਧੀਆ ਵਾਤਾਵਰਨ ਰਹਿੰਦਾ ਹੈ ਆਪਣੇ ਘਰ ਦੇ ਵਿੱਚ। ਜਿਵੇਂ ਕਈ ਬਿਮਾਰੀਆਂ ਤੋਂ ਆਪਾਂ ਰਹਿਤ ਰਹਿੰਦੇ ਹਾਂ, ਆਕਸੀਜਨ ਦੀ ਜੋ ਕਮੀ ਹੁੰਦੀ ਹੈ ਉਹ ਪੂਰੀ ਹੁੰਦੀ ਹੈ। ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਜ਼ਿਆਦਾ ਲਾਈਟ ਦਾ ਪ੍ਰਬੰਧ ਨਹੀਂ ਸੀ ਹੁੰਦਾ, ਜਿਸ ਕਰਕੇ ਲੋਕ ਘਰਾਂ ਦੇ ਵਿੱਚ ਦੀਵਿਆਂ ਦਾ ਹੀ ਜ਼ਿਆਦਾ ਪ੍ਰਯੋਗ ਕਰਦੇ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਸਾਧ ਸੰਗਤ ਜੀ ਕਈ ਤਾਂ ਘਰਾਂ ਦੇ ਵਿੱਚ ਤੇਲ ਦਾ ਦੀਵਾ ਜਗਾਉਂਦੇ ਨੇ ਤੇ ਕਈ ਜੋਤ ਜਗਾਉਂਦੇ ਨੇ ਦੇਸੀ ਘਿਓ ਦੀ। ਇਹ ਦੋਨੇ ਅਲੱਗ-ਅਲੱਗ ਹੁੰਦੇ ਨੇ। ਜੋਤ ਤਾਂ ਇੱਕ ਹੀ ਹੁੰਦੀ ਏ ਸਾਧ ਸੰਗਤ ਜੀ, ਪਰ ਜਿਵੇਂ ਤੇਲ ਦਾ ਜੋ ਦੀਵਾ ਜਗਾਉਂਦੇ ਨੇ ਕਈ, ਉਹ ਅਲੱਗ ਚੀਜ਼ ਹੁੰਦੀ ਏ, ਪਰ ਜੋਤ ਇੱਕ ਹੀ ਹੁੰਦੀ ਏ, ਜੋਤ ਅਲੱਗ ਨਹੀਂ ਹੁੰਦੀ ਜੋ ਦੇਸੀ ਘਿਓ ਦੀ ਜਗਦੀ ਏ।
ਖਾਲਸਾ ਜੀ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰਨ ਨਾਲ, ਉਹਨਾਂ ਦੇ ਨਾਮ ਦੀ ਜੋਤ ਜਗਾਉਣ ਨਾਲ, ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਦੇਗ ਦੀ ਰਸਦ ਚੜਾਉਣ ਨਾਲ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਖੁਸ਼ ਹੋ ਕੇ ਖਾਲਸਾ ਜੀ ਫਿਰ ਖੁਸ਼ੀ ਖੁਸ਼ੀ ਦੇ ਵਿੱਚ ਬਹੁਤ ਕਿਰਪਾ ਵਰਤਾ ਦਿੰਦੇ ਨੇ, ਜਿਹਦੇ ਨਾਲ ਆਪਣੇ ਘਰਾਂ ਦੇ ਵਿੱਚ ਬਹੁਤ ਖੁਸ਼ੀਆਂ ਆ ਜਾਂਦੀਆਂ ਨੇ, ਦੁੱਖ ਰੋਗ ਦੂਰ ਹੋ ਜਾਂਦੇ ਨੇ। ਖਾਲਸਾ ਜੀ, ਜਿੰਨੀਆਂ ਬਿਮਾਰੀਆਂ ਹੁੰਦੀਆਂ ਨੇ, ਦੁੱਖ ਹੁੰਦੇ ਨੇ, ਰੋਗ ਸਭ ਕੱਟੇ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਇੰਨੀ ਕਿਰਪਾ ਕਰਦੇ ਨੇ ਖਾਲਸਾ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਜੋਤ ਦੇ ਬਾਰੇ ਗੱਲ ਕਰਾਂਗੇ ਕਿ ਜੋਤ ਜਦੋਂ ਆਪਾਂ ਜਗਾਉਂਦੇ ਹਾਂ ਤਾਂ ਜੋਤ ਜਲਦੀ ਬੁਝ ਜਾਂਦੀ ਏ ਜਾਂ ਜੋਤ ਦੀ ਬੱਤੀ ਏ ਜੋ ਜਲਦੀ ਸੜ ਜਾਂਦੀ ਏ, ਵੀ ਉਹਦੇ ਕੀ ਸੰਕੇਤ ਹੁੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਆਪਾਂ ਜੋਤ ਜਗਾਉਂਦੇ ਹਾਂ ਖਾਲਸਾ ਜੀ, ਉਹਦੇ ਬਾਰੇ ਵਿਚਾਰ ਕਰਾਂਗੇ। ਖਾਲਸਾ ਜੀ, ਪੁਰਾਣੇ ਸਮੇਂ ਤੋਂ ਹੀ ਜੋਤ ਦੇ ਬਾਰੇ ਤੇ ਦੀਵਿਆਂ ਦੇ ਬਾਰੇ ਕਈ ਕਹਾਣੀਆਂ ਖਾਲਸਾ ਜੀ ਸੁਣਨ ਨੂੰ ਮਿਲਦੀਆਂ ਨੇ। ਪੁਰਾਣੇ ਸਮੇਂ ਦੇ ਟਾਈਮ ਦੇ ਵਿੱਚ ਇਹ ਕਹਾਣੀਆਂ ਦੀਵੇ ਤੇ ਜੋਤ ਬਾਰੇ ਅਲੱਗ-ਅਲੱਗ ਮਹੱਤਵ ਵੇ ਖਾਲਸਾ ਜੀ। ਇਹਨਾਂ ਕਹਾਣੀਆਂ ਵਿੱਚ ਦੱਸਦੇ ਸਨ ਕਿ ਦੀਵੇ ਤੇ ਜੋਤ ਸਾਨੂੰ ਅਲੱਗ-ਅਲੱਗ ਪ੍ਰਕਾਰ ਦੇ ਸੰਕੇਤ ਦਿੰਦੇ ਨੇ। ਖਾਲਸਾ ਜੀ, ਜਿਵੇਂ ਕਈ ਮਹਾਂਪੁਰਖਾਂ ਦੇ ਕਹਿਣ ਮੁਤਾਬਕ ਕਿ ਦੀਵੇ ਦੀ ਜਿਹੜੀ ਲੋ ਏ ਉਹਦਾ ਅਚਾਨਕ ਤੇਜ਼ ਹੋ ਜਾਣਾ ਜਾਂ ਬੁਝ ਜਾਣਾ ਤੇ ਜਾਂ ਫਿਰ ਬੱਤੀ ਖਤਮ ਹੋਣ ਤੋਂ ਪਹਿਲਾਂ ਦੀਵੇ ਦਾ ਬੁਝ ਜਾਣਾ। ਖਾਲਸਾ ਜੀ, ਇਹ ਸਾਰੀਆਂ ਚੀਜ਼ਾਂ ਕਿਸੇ ਨਾ ਕਿਸੇ ਚੀਜ਼ ਬਾਰੇ ਸਾਨੂੰ ਸੰਕੇਤ ਦਿੰਦੀਆਂ ਨੇ। ਖਾਲਸਾ ਜੀ, ਕਦੇ ਤਾਂ ਪੈਸੇ ਬਾਰੇ, ਭਵਿੱਖ ਬਾਰੇ ਸ਼ੁਭ ਜਾਂ ਅਸ਼ੁਭ ਦਿੰਦੀਆਂ ਨੇ। ਖਾਲਸਾ ਜੀ, ਇਸ ਬਾਰੇ ਅੱਜ ਤੁਹਾਡੇ ਨਾਲ ਇਸ ਵੀਡੀਓ ਵਿੱਚ ਵਿਚਾਰ ਸਾਂਝੇ ਕਰਾਂਗੇ।
ਧਰਮ ਤੇ ਦੀਵੇ ਦਾ ਆਪਸ ਵਿੱਚ ਗੂੜ੍ਹਾ ਸੰਬੰਧ ਏ। ਪੁਰਾਣੇ ਸਮੇਂ ਤੋਂ ਹੀ ਆਪਾਂ ਇਹਨਾਂ ਦੇ ਬਾਰੇ ਵਿੱਚ ਬਹੁਤ ਸਾਰੀਆਂ ਕਹਾਣੀਆਂ ਕਿੱਸੇ ਸੁਣਦੇ ਆ ਰਹੇ ਹਾਂ ਖਾਲਸਾ ਜੀ। ਆਮ ਕਰਕੇ ਖਾਲਸਾ ਜੀ ਦੀਵਾ ਇੱਕ ਚਾਨਣ ਦਾ ਪ੍ਰਤੀਕ ਹੁੰਦਾ ਹੈ, ਆਪਾਂ ਨੂੰ ਰੋਸ਼ਨੀ ਦਿੰਦਾ ਏ ਤੇ ਹਨੇਰੇ ਨੂੰ ਦੂਰ ਕਰਦਾ ਏ ਖਾਲਸਾ ਜੀ। ਖਾਲਸਾ ਜੀ, ਦੀਵੇ ਦਾ ਮੁੱਖ ਮਹੱਤਵ ਤਾਂ ਇਹੀ ਹੁੰਦਾ ਹੈ ਕਿ ਇਹ ਹਨੇਰੇ ਨੂੰ ਦੂਰ ਕਰਕੇ ਸਾਰੇ ਪਾਸੇ ਚਾਨਣ ਕਰਦਾ ਹੈ ਤੇ ਇਸ ਦੇ ਨਾਲ ਹੀ ਖਾਲਸਾ ਜੀ ਦੀਵੇ ਨੂੰ ਗਿਆਨ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪਰ ਖਾਲਸਾ ਜੀ, ਕਈ ਮਹਾਂਪੁਰਸ਼ਾਂ ਦੇ ਕਹਿਣ ਅਨੁਸਾਰ ਦੀਵਾ ਜਗਾਉਣ ਦੇ ਟਾਈਮ ਸਾਨੂੰ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਏ। ਜਿਸ ਤਰ੍ਹਾਂ ਖਾਲਸਾ ਜੀ ਘਰ ਦੇ ਵਿੱਚ ਪੂਜਾ ਦੇ ਅਸਥਾਨ, ਜਿਵੇਂ ਖਾਲਸਾ ਜੀ ਕਈ ਘਰਾਂ ਦੇ ਵਿੱਚ ਪਾਠ ਪੂਜਾ ਲਈ ਅਲੱਗ ਤੋਂ ਰੂਮ ਬਣਿਆ ਹੁੰਦਾ ਹੈ, ਉੱਥੇ ਖਾਲਸਾ ਜੀ ਇੱਕ ਦੀਵਾ ਜ਼ਰੂਰ ਹੋਣਾ ਚਾਹੀਦਾ ਏ। ਇਸ ਤਰ੍ਹਾਂ ਖਾਲਸਾ ਜੀ ਸਾਨੂੰ ਸੁਬਾਹ ਸ਼ਾਮ ਸਾਨੂੰ ਘਰ ਦੇ ਕਿਸੇ ਵੀ ਮੈਂਬਰ ਨੂੰ ਜਗਾਉਣਾ ਚਾਹੀਦਾ ਉਹ ਦੀਵਾ। ਜਿਵੇਂ ਕਿ ਖਾਲਸਾ ਜੀ ਇਹ ਦੀਵਾ ਘਰ ਦੇ ਵਿੱਚੋਂ ਨਕਾਰਾਤਮਕ ਊਰਜਾ ਜਿਹੜੀ ਹੁੰਦੀ ਏ ਉਹ ਨਸ਼ਟ ਕਰਦਾ ਏ ਤੇ ਆਪਣੇ ਘਰਾਂ ਵਿੱਚੋਂ ਲੜਾਈ ਕਲੇਸ਼ ਦੂਰ ਹੋ ਜਾਂਦਾ ਏ ਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਉਂਦੀ ਏ। ਖਾਲਸਾ ਜੀ, ਬਰਕਤਾਂ ਪੈਂਦੀਆਂ ਨੇ ਘਰ ਦੇ ਵਿੱਚ। ਖਾਲਸਾ ਜੀ, ਜੇ ਆਪਾਂ ਸ਼ਰਧਾ ਭਾਵਨਾ ਦੇ ਨਾਲ ਸਵੇਰੇ ਸ਼ਾਮ ਉਸ ਵਾਹਿਗੁਰੂ ਅਕਾਲ ਪੁਰਖ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਉਸ ਵਾਹਿਗੁਰੂ ਦੇ ਨਾਮ ਦੀ ਜੋਤ ਜਾਂ ਦੀਵਾ ਆਪਣੇ ਘਰ ਵਿੱਚ ਜਗਾਉਂਦੇ ਆ, ਤਾਂ ਖਾਲਸਾ ਜੀ ਇਹ ਇੱਕ ਜਗਾਈ ਹੋਈ ਜੋਤ ਜਾਂ ਦੀਵਾ ਦੁੱਖ ਦੂਰ ਕਰ ਦਿੰਦੀ ਏ। ਇਸੇ ਤਰ੍ਹਾਂ ਖਾਲਸਾ ਜੀ ਜਿੱਥੇ ਤੁਹਾਡੇ ਘਰ ਵਿੱਚ ਪਾਠ ਵਾਲਾ ਕਮਰਾ ਏ ਜਾਂ ਫਿਰ ਤੁਸੀਂ ਜਿੱਥੇ ਵੀ ਬੈਠ ਕੇ ਤੁਸੀਂ ਖਾਲਸਾ ਜੀ ਵਾਹਿਗੁਰੂ ਦਾ ਨਾਮ ਜਪਦੇ ਹੋ, ਪਾਠ ਪੂਜਾ ਕਰਦੇ ਹੋ, ਕਿਉਂਕਿ ਖਾਲਸਾ ਜੀ ਕਈ ਘਰਾਂ ਦੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਕਈ ਵਾਰ ਪਾਠ ਵਾਲਾ ਕਮਰਾ ਅਲੱਗ ਤੋਂ ਨਹੀਂ ਬਣਾਇਆ ਹੁੰਦਾ, ਤਾਂ ਖਾਲਸਾ ਜੀ ਜਿੱਥੇ ਵੀ ਤੁਸੀਂ ਬੈਠ ਕੇ ਪਾਠ ਕਰਦੇ ਹੋ, ਗੁਰਬਾਣੀ ਪੜ੍ਹਦੇ ਹੋ, ਤਾਂ ਉੱਥੇ ਦੀਵਾ ਜਾਂ ਜੋਤ ਜਗਾਉਣੀ ਚਾਹੀਦੀ ਹੈ। ਖਾਲਸਾ ਜੀ, ਇਸ ਤਰ੍ਹਾਂ ਨਾਲ ਤੁਹਾਡੇ ਘਰ ਦੇ ਸਾਰੇ ਦੁੱਖ ਰੋਗ ਦੂਰ ਹੋਣਗੇ, ਬਰਕਤ ਪਏਗੀ ਤੇ ਘਰ ਦੇ ਕਾਰੋਬਾਰ ਕੰਮਕਾਰ 'ਚ ਵਾਹਿਗੁਰੂ ਦੀ ਕਿਰਪਾ ਹੋਏਗੀ, ਬਰਕਤਾਂ ਪੈਣਗੀਆਂ। ਖਾਲਸਾ ਜੀ, ਆਪਣੇ ਪੁਰਾਣੇ ਬਜ਼ੁਰਗ ਪਹਿਲਾਂ ਵਾਲੇ, ਉਹਨਾਂ ਦਾ ਇਹ ਕਹਿਣਾ ਸੀ ਕਿ ਜਿੱਥੇ ਲੋਕ ਦੀਵਾ ਨਹੀਂ ਜਗਾਉਂਦੇ ਉੱਥੇ ਹਨੇਰਾ ਹੋ ਜਾਂਦਾ ਹੈ। ਮਹਾਂਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਫਿਰ ਇਸ ਹਨੇਰੇ ਨੂੰ ਸਾਡੇ ਮਨ ਦੇ ਹਨੇਰੇ ਨਾਲ ਜੋੜ ਦਿੰਦੇ ਨੇ, ਜਿਸ ਦੇ ਨਾਲ ਖਾਲਸਾ ਜੀ ਸਾਡੇ ਘਰਾਂ ਵਿੱਚ ਬਰਕਤਾਂ ਨਹੀਂ ਪੈਂਦੀਆਂ ਹੈਗੀਆਂ। ਖਾਲਸਾ ਜੀ, ਮਹਾਂਪੁਰਖਾਂ ਦੇ ਮੁਤਾਬਕ ਦੀਵੇ ਤੇ ਜੋਤ ਦਾ ਕੀ ਫਾਇਦਾ ਹੁੰਦਾ ਏ? ਖਾਲਸਾ ਜੀ, ਜਿਸ ਘਰ ਦੇ ਵਿੱਚ ਦੀਵਾ ਜਗਦਾ ਏ ਉਸ ਘਰ ਦੇ ਵਿੱਚ ਲੜਾਈ ਕਲੇਸ਼ ਦੁੱਖ ਰੋਗ ਦੂਰ ਹੁੰਦੇ ਨੇ। ਤੇ ਖਾਲਸਾ ਜੀ, ਜੇ ਤੁਸੀਂ ਸ਼ਾਮ ਦੇ ਟਾਈਮ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਂਦੇ ਹੋ ਤਾਂ ਜਾਂ ਫਿਰ ਦੇਸੀ ਘਿਓ ਦੀ ਜੋਤ ਜਗਾਉਂਦੇ ਹੋ ਤਾਂ ਖਾਲਸਾ ਜੀ, ਇਹ ਦੀਵੇ ਜਾਂ ਜੋਤ ਜੋ ਵੀ ਤੁਸੀਂ ਜਗਾਉਣੇ ਹੋ, ਉਸ ਦੀ ਜੋ ਲੋਅ ਹੁੰਦੀ ਏ ਖਾਲਸਾ ਜੀ, ਉਹ ਬਹੁਤ ਸਾਰੇ ਜੀਵਾਂ ਦਾ ਨਾਸ਼ ਕਰਦੀ ਏ। ਜੋ ਜੀਵ ਬਿਮਾਰੀਆਂ ਫੈਲਾਉਂਦੇ ਨੇ ਖਾਲਸਾ ਜੀ, ਜਦੋਂ ਘਰ ਦੇ ਵਿੱਚ ਸਰ੍ਹੋਂ ਦੇ ਤੇਲ ਦੇ ਦੀਵੇ ਦਾ ਦੀਵਾ ਜਗਾਉਂਦੇ ਆ ਤਾਂ ਉਸ ਦੇ ਵਿੱਚੋਂ ਜੋ ਧੂੰਆਂ ਨਿਕਲਦਾ ਏ ਖਾਲਸਾ ਜੀ, ਉਹ ਆਪਣੀ ਸਿਹਤ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਏ। ਤੇ ਖਾਲਸਾ ਜੀ, ਪੁਰਾਣੇ ਟਾਈਮ ਦੇ ਵਿੱਚ ਜਦੋਂ ਲਾਈਟ ਦਾ ਇੰਨਾ ਪ੍ਰਬੰਧ ਨਹੀਂ ਸੀ ਹੁੰਦਾ, ਉਸ ਟਾਈਮ ਲੋਕ ਆਪਣੇ ਘਰ ਵਿੱਚ ਰੋਸ਼ਨੀ ਲਈ ਸਰ੍ਹੋਂ ਦੇ ਤੇਲ ਦਾ ਦੀਵਾ ਬਾਲਦੇ ਸਨ। ਤੇ ਜੋ ਦੀਵੇ ਦਾ ਧੂੰਆਂ ਖਾਲਸਾ ਜੀ ਸਾਰੇ ਘਰ ਦੇ ਅੰਦਰ ਫੈਲਦਾ ਤੇ ਉਹ ਕਈ ਜੀਵਾਂ ਦਾ ਨਾਸ਼ ਕਰਦਾ ਸੀ। ਇਸ ਲਈ ਪਹਿਲਾਂ ਦੇ ਲੋਕ ਸਿਹਤ ਪੱਖੋਂ ਵਧੀਆ ਤੰਦਰੁਸਤ ਹੁੰਦੇ ਸਨ ਖਾਲਸਾ ਜੀ। ਅੱਜ ਕੱਲ੍ਹ ਤਾਂ ਬਹੁਤ ਜ਼ਿਆਦੀਆਂ ਬਿਮਾਰੀਆਂ ਫੈਲ ਚੁੱਕੀਆਂ ਨੇ। ਤੇ ਖਾਲਸਾ ਜੀ, ਉਸ ਟਾਈਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਸੀ ਲੱਗਦੀ। ਤੇ ਖਾਲਸਾ ਜੀ, ਇੱਕ ਗੱਲ ਹੋਰ, ਜਿਸ ਘਰ ਦੇ ਵਿੱਚ ਦੀਵਾ ਜਾਂ ਜੋਤ ਜਗਦੀ ਹੋਵੇ, ਉੱਥੇ ਮਾਹੌਲ ਖੁਸ਼ੀ ਵਾਲਾ ਹੁੰਦਾ ਏ ਤੇ ਘਰ ਦੇ ਪਰਿਵਾਰ ਦੇ ਜੀਆਂ ਦਾ ਮਨ ਵੀ ਖਿੜਿਆ ਹਸਮੁਖ ਰਹਿੰਦਾ ਏ। ਸੋ ਖਾਲਸਾ ਜੀ, ਮਹਾਂਪੁਰਖਾਂ ਦਾ ਕਹਿਣਾ ਏ ਕਿ ਦੀਵੇ ਦਾ ਲੋ ਜਿਹੜੀ ਹੁੰਦੀ ਏ, ਭਾਵ ਜੋਤ ਦੇ ਬਹੁਤ ਸਾਰੇ ਫਾਇਦੇ ਹੁੰਦੇ ਨੇ। ਖਾਲਸਾ ਜੀ, ਜੇ ਤੁਸੀਂ ਆਪਣੇ ਘਰ ਦੇ ਵਿੱਚ ਮਿੱਟੀ ਦਾ ਜਾਂ ਆਟੇ ਦਾ ਦੀਵਾ ਬਾਲਦੇ ਹੋ ਤਾਂ ਤੁਸੀਂ ਸਰ੍ਹੋਂ ਦੇ ਤੇਲ ਜਾਂ ਫਿਰ ਦੇਸੀ ਘਿਓ ਦਾ ਜਗਾਇਆ ਕਰੋ। ਤੇ ਖਾਲਸਾ ਜੀ, ਜੋ ਦੀਵਾ ਤੁਸੀਂ ਜਗਾ ਰਹੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਜਿਹੜਾ ਤੁਸੀਂ ਦੀਵਾ ਜਗਾ ਰਹੇ ਹੋ ਨਾ, ਉਹ ਬਿਲਕੁਲ ਸਹੀ ਹੋਣਾ ਚਾਹੀਦਾ ਹੈ। ਭਾਵ ਖਾਲਸਾ ਜੀ ਕਿ ਕਿਸੇ ਵੀ ਜਗ੍ਹਾ ਤੋਂ ਟੁੱਟਿਆ ਨਾ ਹੋਵੇ, ਕੋਈ ਤੇੜ ਨਾ ਆਈ ਹੋਵੇ। ਸੋ ਖਾਲਸਾ ਜੀ, ਕਿਹਾ ਜਾਂਦਾ ਹੈ ਕਿ ਦੇਸੀ ਘਿਓ ਦੀ ਜੋਤ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਜਗਾਈ ਜਾਂਦੀ ਹੈ। ਤੇ ਖਾਲਸਾ ਜੀ, ਜੋ ਸਰ੍ਹੋਂ ਦੇ ਦਾ ਜਿਹੜਾ ਦੀਵਾ ਜਗਾਇਆ ਜਾਂਦਾ ਹੈ, ਉਹ ਮਨ ਦੀ ਸ਼ਾਂਤੀ ਲਈ ਜਗਾਇਆ ਜਾਂਦਾ ਹੈ। ਖਾਲਸਾ ਜੀ, ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ। ਜ਼ਿਆਦਾਤਰ ਸੰਗਤ ਆਪਣੇ ਪਾਠ ਕਰਨ ਵਾਲੀ ਜਗ੍ਹਾ ਤੇ ਬੈਠ ਕੇ ਵਾਹਿਗੁਰੂ ਦਾ ਨਾਮ ਜਪਦੇ ਨੇ, ਪਾਠ ਕਰਦੇ ਨੇ ਤੇ ਨਾਲ ਕੋਲ ਦੇਸੀ ਘਿਓ ਦੀ ਜੋਤ ਵੀ ਜਗਾਉਂਦੇ ਨੇ ਖਾਲਸਾ ਜੀ। ਖਾਲਸਾ ਜੀ, ਜੋ ਸੰਗਤਾਂ ਦੇਸੀ ਘਿਓ ਦੀ ਜੋਤ ਆਪਣੇ ਘਰ ਦੇ ਵਿੱਚ ਜਗਾਉਂਦੀਆਂ ਨੇ ਤਾਂ ਖਾਲਸਾ ਜੀ, ਉਸ ਵਿੱਚ ਕਾਟਨ ਦੀ ਜਿਹੜੀ ਰੂਈ ਵਾਲੀ ਚਿੱਟੇ ਰੰਗ ਦੀ ਬੱਤੀ ਹੋਣੀ ਚਾਹੀਦੀ ਹੈ ਜਾਂ ਫਿਰ ਲਾਲ ਰੰਗ ਦਾ ਧਾਗਾ ਹੋਣਾ ਚਾਹੀਦਾ ਹੈ। ਖਾਲਸਾ ਜੀ, ਇਸ ਤੋਂ ਬਿਨਾਂ ਕਿਸੇ ਹੋਰ ਰੰਗ ਦੀ ਬੱਤੀ ਨਹੀਂ ਹੋਣੀ ਚਾਹੀਦੀ। ਖਾਲਸਾ ਜੀ, ਇਹ ਸਾਡੇ ਕੋਈ ਆਪਣੇ ਵਿਚਾਰ ਨਹੀਂ ਨੇ, ਇਹ ਸਾਰੇ ਮਹਾਂਪੁਰਖਾਂ ਦੁਆਰਾ ਦੱਸੀਆਂ ਹੋਈਆਂ ਗੱਲਾਂ ਨੇ ਖਾਲਸਾ ਜੀ। ਅਗਲੀ ਗੱਲ ਮਹਾਂਪੁਰਖਾਂ ਨੇ ਦੱਸੀ ਕਿ ਜਦੋਂ ਕੋਈ ਵੀ ਤਿਉਹਾਰ ਹੁੰਦਾ ਏ, ਉਦੋਂ ਘਰ ਦੇ ਮੇਨ ਗੇਟ ਤੇ ਦੀਵਾ ਜ਼ਰੂਰ ਜਗਾਉਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਖਾਲਸਾ ਜੀ ਘਰ ਵਿੱਚ ਬਰਕਤ ਆਉਂਦੀ ਏ। ਤੇ ਖਾਲਸਾ ਜੀ, ਜਿੱਥੇ ਤੁਹਾਡੇ ਘਰ ਦੇ ਵਿੱਚ ਪਾਣੀ ਦਾ ਸਰੋਤ ਹੋਵੇ, ਉੱਥੇ ਦੀਵਾ ਜ਼ਰੂਰ ਬਾਲਿਆ ਕਰੋ।
ਜਗਾਇਆ ਕਰੋ ਤੇ ਉਸ ਬਾਅਦ ਖਾਲਸਾ ਜੀ ਉਹ ਜਲ ਤੁਸੀਂ ਆਪ ਵੀ ਛਕੋ ਤੇ ਆਪਣੇ ਪਰਿਵਾਰ ਨੂੰ ਵੀ ਛਕਾਓ। ਖਾਲਸਾ ਜੀ, ਇਸ ਤਰ੍ਹਾਂ ਕਰਨ ਨਾਲ ਜੋ ਪਾਣੀ ਹੈ ਉਹ ਸ਼ੁੱਧ ਰਹਿੰਦਾ ਹੈ, ਕਿਉਂਕਿ ਖਾਲਸਾ ਜੀ ਪੁਰਾਣੇ ਟਾਈਮ ਵਿੱਚ ਜਦੋਂ ਪਾਣੀ ਦਾ ਇੰਨੀ ਸ਼ੁੱਧਤਾ ਨਹੀਂ ਸੀ ਹੁੰਦੀ ਜਾਂ ਕੋਈ ਖਾਲਸਾ ਜੀ ਪਾਣੀ ਦੀ ਸੁਵਿਧਾ ਨਹੀਂ ਸੀ ਹੁੰਦੀ, ਉਦੋਂ ਇਹ ਤਰੀਕਾ ਵਰਤਦੇ ਸਨ ਪੁਰਾਣੇ ਲੋਕ ਖਾਲਸਾ ਜੀ। ਇਸ ਨਾਲ ਖਾਲਸਾ ਜੀ ਮਾੜੀਆਂ ਚੀਜ਼ਾਂ ਨੇੜੇ ਨਹੀਂ ਸਨ ਆਉਂਦੀਆਂ, ਜਿਵੇਂ ਕਿ ਛਿਪਕਲੀ, ਕੀੜੇ ਮਕੌੜੇ, ਉਹ ਪਾਣੀ ਦੇ ਵਿੱਚ ਵੜਨ ਦੀ ਬਜਾਏ ਉਹ ਦੀਵੇ ਕੋਲ ਚਲੇ ਜਾਂਦੇ ਸਨ। ਖਾਲਸਾ ਜੀ, ਇਹ ਤਰਕਵਾਦੀ ਕੰਮ ਹੋਇਆ, ਕਿਉਂਕਿ ਕਈ ਕਹਿੰਦੇ ਕਿ ਜਿਸ ਘਰ ਵਿੱਚ ਦੀਵਾ ਜਗਾਇਆ ਜਾਂਦਾ ਹੈ ਪਾਣੀ ਦੇ ਕੋਲ, ਉਸ ਘਰ ਵਿੱਚ ਬਿਮਾਰੀਆਂ ਨਹੀਂ ਆਉਂਦੀਆਂ ਤੇ ਉਹ ਘਰ ਖੁਸ਼ੀਆਂ ਨਾਲ ਭਰਿਆ ਰਹਿੰਦਾ ਏ। ਖਾਲਸਾ ਜੀ, ਸੰਗਤ ਦੇ ਮਨ 'ਚ ਇਹ ਬਹੁਤ ਸਵਾਲ ਆਉਂਦੇ ਨੇ ਕਿ ਦੀਵੇ ਦਾ ਲੋ, ਜੋ ਆਪਾਂ ਦੀਵਾ ਜਗਾਉਂਦੇ ਹਾਂ, ਉਹਦੀ ਜਿਹੜੀ ਲੋ ਏ ਉਹਦਾ ਤੇਜ਼ ਹੋਣਾ ਜਾਂ ਜਲਦੀ ਬੁਝ ਜਾਣਾ, ਉਸ ਦੇ ਕੀ ਕਾਰਨ ਨੇ? ਤਾਂ ਖਾਲਸਾ ਜੀ, ਜਦੋਂ ਦੀਵੇ ਦੀ ਲੋ ਜਦੋਂ ਤੇਜ਼ ਹੁੰਦੀ ਏ ਤਾਂ ਸਮਝੋ ਕਿ ਸਾਡੀ ਮਿਹਨਤ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਨਜ਼ਰ ਏ, ਸਾਡੀ ਮਿਹਨਤ ਪਰਮਾਤਮਾ ਦੇ ਧਿਆਨ 'ਚ ਏ। ਖਾਲਸਾ ਜੀ, ਇਹ ਇੱਕ ਬਹੁਤ ਵਧੀਆ ਸੰਕੇਤ ਏ ਕਿ ਬਹੁਤ ਜਲਦੀ ਪਰਮਾਤਮਾ ਸਾਡੀ ਜੋ ਮਨੋਕਾਮਨਾ ਏ ਜਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜੋ ਕੋਈ ਸਾਡੀ ਅਰਦਾਸ ਬੇਨਤੀ ਏ ਤਾਂ ਉਹ ਵਾਹਿਗੁਰੂ ਜ਼ਰੂਰ ਪੂਰੀ ਕਰਨਗੇ। ਖਾਲਸਾ ਜੀ, ਜੇ ਜੋਤ ਜਲਦੀ ਬੁਝ ਜਾਂਦੀ ਏ ਤਾਂ ਖਾਲਸਾ ਜੀ ਸਾਡੇ ਘਰ ਦੇ ਪਰਿਵਾਰ ਦੇ ਮੈਂਬਰ ਨੇ ਜੋ, ਉਹਨਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ, ਬਹੁਤ ਜ਼ਰੂਰੀ ਏ, ਕਿਉਂਕਿ ਖਾਲਸਾ ਜੀ ਜੇ ਸਿਹਤ ਦਾ ਧਿਆਨ ਨਹੀਂ ਰੱਖਿਆ ਜਾਂਦਾ ਤਾਂ ਅੱਗੇ ਜਾ ਕੇ ਸਿਹਤ ਨੂੰ ਲੈ ਕੇ ਬਹੁਤ ਵੱਡੀਆਂ ਸਮੱਸਿਆਵਾਂ ਹੋ ਜਾਂਦੀਆਂ ਨੇ। ਤੇ ਖਾਲਸਾ ਜੀ, ਜੇ ਦੀਵੇ ਦਾ ਤੇਲ ਨਹੀਂ ਮੁੱਕਿਆ ਤੇ ਜੋ ਬੱਤੀ ਏ ਉਹ ਪਹਿਲਾਂ ਹੀ ਬੁਝ ਗਈ ਏ, ਤਾਂ ਖਾਲਸਾ ਜੀ ਇਹ ਵੀ ਇੱਕ ਚੰਗਾ ਸੰਕੇਤ ਏ। ਖਾਲਸਾ ਜੀ, ਜੇ ਇਸ ਤਰ੍ਹਾਂ ਹੁੰਦਾ ਏ ਤਾਂ ਸਮਝ ਜਾਣਾ ਕਿ ਵਪਾਰ ਵਿੱਚ ਵਾਧਾ ਹੋਣ ਵਾਲਾ ਏ। ਪਰ ਖਾਲਸਾ ਜੀ, ਜੇ ਸਹੀ ਮਹਾਂਪੁਰਖਾਂ ਦੀ ਗੱਲ ਕਰੀਏ, ਕਿਉਂਕਿ ਤਰਕ ਵਾਲੀ ਗੱਲ ਏ, ਤਾਂ ਫਿਰ ਉਹਨਾਂ ਦਾ ਕਹਿਣਾ ਏ ਕਿ ਜੋ ਦੀਵਾ ਏ ਉਹ ਤਾਂ ਹਮੇਸ਼ਾ ਚਾਨਣ ਦਾ ਸਬੂਤ ਏ, ਕਿਉਂਕਿ ਪੁਰਾਣੇ ਲੋਕ ਇਹਨੂੰ ਬਹੁਤ ਵਰਤਦੇ ਸਨ, ਕਿਉਂਕਿ ਉਸ ਸਮੇਂ ਬਿਜਲੀ ਦਾ ਪ੍ਰਬੰਧ ਨਹੀਂ ਸੀ ਹੁੰਦਾ।